ਕਿਤਾਬਾਂ ਦੇ ਵਿੱਚ, ਟੀਵੀ ਦੇ ਵਿੱਚ ਸੁਣਿਆ ਹੋਊਗਾ, ਪਰ ਤੁਸੀਂ ਕਦੇ ਇਹ ਸੋਚਿਆ ਹੋਊਗਾ ਵੀ ਐਡੀ ਵੱਡੀ ਸ਼ਖਸੀਅਤ ਤੁਹਾਡੇ ਦਰਮਿਆਨ ਆਉਣਗੇ। ਸਰ sukhi bath ਜੀ ਦੇ ਜੀਵਨ ਬਾਰੇ ਥੋੜੀ ਜਿਹੀ ਗੱਲਬਾਤ ਹੈ। ਕੈਨੇਡਾ ਦੇ ਚੰਦ ਕੁ ਅਮੀਰ ਲੋਕਾਂ ਦੇ ਵਿੱਚ ਸਰ sukhi bath ਜੀ ਦਾ ਨਾਂ ਹੈ, ਪਰ ਜਿਹੜੀ ਸਾਦਗੀ ਹੈ ਇਹਨਾਂ ਦੀ, ਉਹ ਸ਼ਾਇਦ ਕਿਸੇ ਗਰੀਬ ਦੀ ਵੀ ਨਹੀਂ ਹੋਣੀ। ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨਾ ਦਾ ਜਿਹੜਾ ਮਨ ਬਣਾਇਆ, ਸਰ ਦੇ ਐਡੇ ਵੱਡੇ ਬਿਜ਼ਨਸ ਹੋਣ ਦੇ ਬਾਵਜੂਦ ਕੈਨੇਡਾ, ਆਸਟ੍ਰੇਲੀਆ, ਫਿਲਪੀਨਸ ਦੇ ਵਿੱਚ ਇੱਕ ਸਕੂਲ ਵੀ ਚੱਲਦਾ ਸਰ ਦਾ, ਤੇ ਬਾਕੀ ਟਰਾਂਸਪੋਰਟਰ ਨੇ, ਕੈਨੇਡਾ ਦੇ ਬਹੁਤ ਵੱਡੇ ਟਰਾਂਸਪੋਰਟਰ ਨੇ। ਇਹਨਾਂ ਨੇ ਤੁਹਾਡੇ ਲਈ ਟਾਈਮ ਕੱਢਿਆ, ਤੁਹਾਡੇ ਬੱਚਿਓ ਤੁਹਾਡੀ ਬਾਂਹ ਫੜੀ ਆ। ਜਿਹੜਾ ਇਹ ਪ੍ਰੋਜੈਕਟ ਹੈ, ਮੈਂ ਡੀਐਸਪੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਦੋ ਸਾਲ ਪਹਿਲਾਂ ਇਹ ਪ੍ਰੋਜੈਕਟ ਮੇਰੇ ਵੱਡੇ ਵੀਰ ਓਂਕਾਰ ਸਿੰਘ ਤੇਜੇ ਦੇ ਸਕੂਲ ਆਲੋਵਾਲ ਵਿਖੇ ਸਿਰਫ ਇੱਕ ਬੱਚੇ ਤੋਂ ਸ਼ੁਰੂ ਹੋਇਆ ਸੀ ਤੇ ਫਿਰ ਇੱਕ ਕਿਤਾਬ ਬਣੀ। ਸਰ ਖੁਦ ਕੈਨੇਡਾ ਤੋਂ ਆਏ ਸੀ ਉਸ ਸਮੇਂ, ਤੇ ਉਦੋਂ ਹੀ ਇਹਨਾਂ ਨੇ ਕਿਤਾਬ ਰਿਲੀਜ਼ ਤੋਂ ਬਾਅਦ ਇਹ ਨੂੰ ਲੈ ਕੇ ਅੱਗੇ ਕੁਝ ਹੋਰ ਕਰ ਗਏ। ਜਿਵੇਂ ਨਵੀਆਂ ਕਲਮਾਂ ਨਵੀਂ ਉਡਾਣ ਦੇ ਨਾਂ ਤੋਂ ਪਤਾ ਲੱਗਦਾ ਕਿ ਜਿਹੜਾ ਬੱਚਾ ਅੱਜ ਨਵੀਂ ਕਲਮ ਹੈ, ਆਪਾਂ ਉਹਨੂੰ ਉਡਾਨ ਦੇਣੀ ਆ, ਆਪਾਂ ਉਹਨੂੰ ਪ੍ਰਵਾਸ ਬਣਾਉਣਾ। ਸਰ sukhi bath ਜੀ ਨੇ ਬੱਚੋ ਤੁਹਾਡੀ ਬਾਂਹ ਫੜੀ ਆ। ਬਸ ਤੁਸੀਂ ਆਪਣੀ ਲਗਨ ਤੇ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ ਲਿਖਦੇ ਆਇਓ। ਜਿਵੇਂ ਕਿ ਓਂਕਾਰ ਨੇ ਪਹਿਲਾਂ ਹੀ ਦੱਸਿਆ ਕਿ ਇਸ ਤੋਂ ਪਹਿਲਾਂ ਆਪਾਂ ਪੈਂਹਠ ਕਿਤਾਬਾਂ ਪੰਜਾਬ, ਇੰਡੀਆ ਦੀ ਗੱਲ ਕਰਾਂ ਤਾਂ ਪੰਜਾਬ, ਰਾਜਸਥਾਨ, ਹਰਿਆਣਾ, ਮੁੰਬਈ ਤੇ ਹੋਰ ਸਟੇਟਾਂ, ਪੱਛਮੀ ਬੰਗਾਲ, ਹੋਰ ਸਟੇਟਾਂ ਤੋਂ ਹੁੰਦੀ ਹੋਈ ਕੈਨੇਡਾ, ਇੰਗਲੈਂਡ, ਇਟਲੀ, ਬਾਹਰਲੀਆਂ ਕੰਟਰੀਆਂ ਤੱਕ ਇਹ ਕਿਤਾਬਾਂ, ਪਾਕਿਸਤਾਨ ਪਾਕਿਸਤਾਨ ਦੇ ਵਿੱਚ ਪੰਜ ਕਿਤਾਬਾਂ ਆਪਣੀਆਂ ਸਰ ਲੋਕ ਅਰਪਣ ਕਰਕੇ ਆਏ ਆ। ਪੈਂਹਠ ਕਿਤਾਬਾਂ ਇਸ ਤੋਂ ਪਹਿਲਾਂ ਰਿਲੀਜ਼ ਹੋ ਚੁੱਕੀਆਂ ਤੇ ਤੁਹਾਡੇ ਲਈ ਇਹ ਮਾਣ ਵਾਲੀ ਗੱਲ ਆ ਕਿ ਸਰ ਵੱਲੋਂ ਆਪਾਂ ਨੂੰ ਪਹਿਲਾਂ ਸੌ ਕਿਤਾਬ ਦਾ ਟੀਚਾ ਦਿੱਤਾ ਗਿਆ ਸੀ ਗਿਨੀਜ਼ ਬੁੱਕ ਆਫ ਰਿਕਾਰਡ ਦੇ ਵਿੱਚ ਨਾਂ ਦਰਜ ਕਰਾਉਣ ਲਈ। ਉਹਦੇ ਵਿੱਚ ਬੱਚਿਓ ਤੁਹਾਡਾ ਨਾਂ ਦਰਜ ਹੋਣਾ ਗਿਨੀਜ਼ ਬੁੱਕ ਆਫ ਰਿਕਾਰਡ ਦੇ ਵਿੱਚ। ਪਰ ਹੁਣ ਉਹ ਸੌ ਕਿਤਾਬਾਂ ਦੀ ਕੋਈ ਲਿਮਟ ਨਹੀਂ। ਪਹਿਲਾਂ ਇੱਕ ਜ਼ਿਲ੍ਹੇ ਨੂੰ ਚਾਰ ਕਿਤਾਬਾਂ ਦਿੱਤੀਆਂ ਗਈਆਂ ਸੀ, ਹੁਣ ਕੋਈ ਲਿਮਟ ਨਹੀਂ। ਹੁਣ ਤੁਹਾਡੀ ਕਲਮ ਅੱਗੇ ਲਿਖਦੀ ਜਾਊਗੀ ਤੇ ਸਰ ਵੱਲੋਂ ਕੋਈ ਜਵਾਬ ਨਹੀਂ। ਕਦੇ ਇਹਨਾਂ ਨੇ ਖਰਚੇ ਵੱਲੋਂ ਨਹੀਂ ਦੇਖਣਾ, ਬਸ ਤੁਸੀਂ ਲੱਗੇ ਰਹੋ ਤੇ ਤੁਹਾਨੂੰ ਜਿੰਨਾ ਟਾਈਮ ਇੱਕ ਵਧੀਆ ਸਾਹਿਤਕਾਰ ਨਹੀਂ ਬਣਾਉਂਦੇ ਆਪਣੇ ਸਿਰ ਤੇ, ਓਨਾ ਟਾਈਮ ਸਰ sukhi bath ਜੀ ਦਾ ਅਸ਼ੀਰਵਾਦ ਹਮੇਸ਼ਾ ਬਣਿਆ ਰਹੂ। ਟਰਾਂਸਪੋਰਟ ਦੇ ਹੋਣ ਦੇ ਨਾਲ ਨਾਲ ਬੱਚਿਆਂ ਨੂੰ ਐਡੀ ਲਗਨ ਦੇਣਾ, ਇਹ ਸਾਡੇ ਲਈ ਖੁਸ਼ੀ ਵਾਲੀ ਗੱਲ ਹੈ। ਅਸੀਂ ਇੱਕ ਟੀਮ ਮੈਂਬਰ ਦੇ ਤੌਰ ਤੇ ਸਭ ਤੋਂ ਪਹਿਲਾਂ ਮੈਂ ਤੇ ਓਂਕਾਰ ਸਿੰਘ ਜੁੜੇ ਸੀ। ਉਸ ਤੋਂ ਬਾਅਦ ਚਲੋ ਚੱਲ ਸੋ ਚੱਲ ਹੋਈ। ਅੱਜ ਲਾਰਾ ਆਪਣਾ ਬਹੁਤ ਵੱਡਾ, ਪਿੱਛੇ ਪੈਂਹਠ ਸੌ ਬੱਚਿਆਂ ਦਾ ਲਾਰਾ ਤੇ ਇਹ ਲਾਰਾ ਇਸ ਤੋਂ ਅੱਗੇ ਵੀ ਵੱਧਦਾ ਜਾਣਾ। ਬਸ ਤੁਸੀਂ ਆਪਣੀ ਮਿਹਨਤ ਦਿਓ ਤੇ ਆਪਾਂ sukhi bath ਜੀ ਨੂੰ ਕਾਮਯਾਬ ਹੋ ਕੇ ਦਿਖਾਈਏ, ਤੇ ਮੈਂ ਇਹੀ ਕਾਮਨਾ ਕਰਦਾ ਤੁਹਾਡੇ ਤੋਂ। ਸੋ ਬਹੁਤ ਬਹੁਤ ਧੰਨਵਾਦ।